ਵਾਹਿਗੁਰੂ ਸਾਹਿਬ ਜੀ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ। ਵਾਲੀਏ ਕੁਲ ਆਲਮ, ਦੋ ਜਹਾਂ ਵਾਲੀ, ਦਸਾਂ ਹੀ ਪਾਤਸ਼ਾਹੀਆਂ ਦੀ ਜੋਤ, ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਮਿਲ ਬੈਠੇ ਗੁਰੂ ਪਿਆਰੇ ਖਾਲਸਾ ਜੀ, ਸਤਿਗੁਰੂ ਸਾਹਿਬ ਮਹਾਰਾਜ ਜੀ ਦੀ ਬੜੀ ਮਹਾਨ ਬਖਸ਼ਿਸ਼, ਮਿਹਰ, ਰਹਿਮਤ, ਕਿਰਪਾ ਹੋਈ ਹੈ ਕਿ ਅਸੀਂ ਐਸੇ ਸਥਾਨ ਦੇ ਉੱਤੇ ਬੈਠੇ ਹਾਂ ਜਿੱਥੇ ਸ਼ਹੀਦ ਸਿੰਘਾਂ ਦਾ ਖੂਨ ਡੁੱਲ੍ਹਿਆ ਹੋਇਆ ਹੈ ਤੇ ਸ਼ਹੀਦਾਂ ਦਾ ਜਿਹੜਾ ਖੂਨ ਹੈ, ਜਦੋਂ ਡੁੱਲ੍ਹਦਾ ਹੈ ਤੇ ਉਹ ਕੌਮਾਂ ਦੀ ਜ਼ਿੰਦਗੀ ਬਣ ਜਾਇਆ ਕਰਦਾ ਹੈ। ਸ਼ਹੀਦਾਂ ਸਿੰਘਾਂ ਦੀ ਇਹ ਧਰਤੀ, ਸ਼ਹੀਦਾਂ ਸਿੰਘਾਂ ਦਾ ਇਹ ਸਥਾਨ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਤੇ ਮਹਾਂਪੁਰਖਾਂ ਦਾ ਅਸ਼ੀਰਵਾਦ, ਉਹਨਾਂ ਦਾ ਸਹਿਯੋਗ, ਇਹ ਜਦੋਂ ਤਿੰਨਾਂ ਗੱਲਾਂ ਨੂੰ ਜੋੜਦੇ ਆ ਨਾ ਤੇ ਸਮਝ ਲਓ ਕਿ ਇੱਕ ਤਰਬੇਣੀ ਬਣ ਜਾਂਦੀ ਹੈ, ਇੱਕ ਤਰਬੇਣੀ ਦਾ ਸੰਗਮ ਬਣ ਜਾਂਦਾ ਹੈ। ਤਰਬੇਣੀ ਕਿਹਨੂੰ ਕਹਿੰਦੇ ਨੇ? ਜਿੱਥੇ ਤਿੰਨ ਨਦੀਆਂ ਇਕੱਠੀਆਂ ਹੁੰਦੀਆਂ ਨੇ। ਜਿਹੜੀ ਜਗ੍ਹਾ ਤੇ ਤਿੰਨ ਨਦੀਆਂ ਇਕੱਠੀਆਂ ਹੁੰਦੀਆਂ ਨੇ, ਉਹਨੂੰ ਤਰਬੇਣੀ ਦਾ ਸੰਗਮ ਕਹਿ ਦਿੰਦੇ।
ਤੇ ਜਦੋਂ ਮਹਾਂਪੁਰਖਾਂ ਦੇ ਬਚਨ ਸੁਣਦੇ ਹੁੰਦੇ ਸਾਂ ਤੇ ਮਹਾਂਪੁਰਖਾਂ ਨੇ ਕਿਹਾ ਕਰਨਾ ਕਿ ਬੜੇ ਵੱਡੇ ਭਾਗ ਨੇ ਕਿ ਸ਼ਹੀਦਾਂ ਸਿੰਘਾਂ ਦੇ ਅਸਥਾਨ ਦੇ ਉੱਤੇ ਆ ਕੇ ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠ ਕੇ, ਸੰਗਤ ਦੇ ਵਿੱਚ ਬੈਠ ਕੇ ਜਿਹੜਾ ਆ ਸਿਮਰਨ ਕਰਨ ਦਾ, ਨਾਮ ਜਪਣ ਦਾ ਮੌਕਾ ਮਿਲਦਾ ਹੈ। ਅੱਜ ਰਾਤਰੀ ਦਾ ਨੌਵਾਂ ਦੀਵਾਨ ਹੈ, ਜਿਹਦੇ ਵਿੱਚ ਇਹ ਸਾਰਾ ਜਿਹੜਾ ਸੁਭਾਗ ਹੈ ਸਾਨੂੰ ਪ੍ਰਾਪਤ ਹੋ ਰਿਹਾ। ਸੋ 2-4 ਮਿੰਟ ਵਾਸਤੇ ਸੰਗਤ ਦੇ ਜੋੜੇ ਝਾੜਨ ਦਾ ਜਿਹੜਾ ਸਮਾਂ ਮਿਲਿਆ, ਸੋ ਵਿਚਾਰ ਕਰਨ ਤੋਂ ਪਹਿਲਾਂ ਪਾਈਏ ਗੁਰਫਤਿਹ ਦੀ ਸਾਂਝ, ਕੋਈ ਵੀ ਰਸਨਾ ਫਤਿਹ ਦੇ ਸਿਮਰਨ ਤੋਂ ਵਾਂਝੀ ਨਾ ਰਹੇ। ਬੜੇ ਹੀ ਅਦਬ ਸਤਿਕਾਰ ਸਹਿਤ ਸੀਸ ਝੁਕਾ ਕੇ ਦੋਨੋਂ ਹੱਥ ਜੋੜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਆਪਾਂ ਲਗਾਤਾਰ ਯੋਧਿਆਂ ਦਾ, ਸੂਰਮਿਆਂ ਦਾ ਇਤਿਹਾਸ ਕਥਾ ਰਾਹੀਂ, ਢਾਡੀ ਵਾਰਾਂ ਰਾਹੀਂ ਸਰਵਣ ਕਰਦੇ ਆ ਰਹੇ ਹਾਂ। ਤੇ ਜਦੋਂ ਆਪਾਂ ਗੁਰਬਾਣੀ ਪੜ੍ਹਦੇ ਹਾਂ ਤੇ ਗੁਰਬਾਣੀ ਇਹ ਚੀਜ਼ ਉੱਤੇ ਮੋਹਰ ਲਾਉਂਦੀ ਆ ਕਿ ਮਰਨ ਲਖਾਏ ਮੰਡਲ ਮਹਿ ਆਏ। ਤੇ ਜੇ ਆਪਾਂ ਦੁਨਿਆਵੀ ਰੂਪ ਦੇ ਵਿੱਚ ਵੀ ਕੋਈ ਚੀਜ਼ ਵੇਖਦੇ ਆ ਨਾ, ਜਿਹੜੀ ਚੀਜ਼ ਇੱਕ ਵਾਰੀ ਬਣਾਈ ਜਾਂਦੀ ਆ ਤੇ ਉਹਦੀ ਐਕਸਪਾਇਰੀ ਡੇਟ ਹੈ ਜਿਹੜੀ, ਉਹ ਨਿਯਤ ਕਰ ਦਿੱਤੀ ਜਾਂਦੀ ਹੈ ਕਿ ਕੋਈ ਦਵਾਈ ਬਣਾਈ ਜਾਂਦੀ, ਕੋਈ ਮੈਡੀਸਨ ਬਣਾਈ ਜਾਂਦੀ ਹੈ, ਕੋਈ ਸੜਕ ਵਗੈਰਾ ਬਣਾਈ ਜਾਂਦੀ, ਕੋਈ ਇਮਾਰਤ ਬਣਾਈ ਜਾਂਦੀ, ਕੋਈ ਮਸ਼ੀਨਰੀ ਬਣਾਈ ਜਾਂਦੀ, ਤੇ ਕਹਿ ਦਿੱਤਾ ਜਾਂਦਾ ਕਿ ਇੰਨੇ ਸਮੇਂ ਬਾਅਦ ਇਹਦੀ ਵਰਤੋਂ ਜਿਹੜੀ ਆ ਉਹ ਨਹੀਂ ਕੀਤੀ ਜਾਵੇਗੀ, ਇਹ ਐਕਸਪਾਇਰ ਹੋ ਜਾਏਗੀ, ਇਹ ਵਰਤੋਂ ਦੇ ਕਾਬਲ ਨਹੀਂ ਰਹੇਗੀ। ਇਸੇ ਤਰ੍ਹਾਂ ਹੀ ਇਹ ਜਿਹੜਾ ਸਾਡਾ ਮਨੁੱਖਾ ਜੀਵਨ ਹੈ, ਜਦੋਂ ਅਕਾਲ ਪੁਰਖ ਵਾਹਿਗੁਰੂ ਸਾਨੂੰ ਇਸ ਧਰਤੀ ਦੇ ਉੱਤੇ ਭੇਜਦਾ ਹੈ ਨਾ, ਤੇ ਨਾਲ ਦੀ ਨਾਲ ਹੀ ਸਾਡਾ ਜਿਹੜਾ ਮੌਤ ਦਾ ਸਮਾਂ ਹੈ ਉਹ ਨਿਯਤ ਕਰ ਦਿੱਤਾ ਜਾਂਦਾ ਹੈ। ਸੰਸਾਰ ਦੇ ਉੱਤੋਂ ਚਲੇ ਸਾਰਿਆਂ ਨੇ ਜਾਣਾ ਹੈ, ਪਰ ਆਪਾਂ ਜਿਹੜੇ ਦੀਵਾਨ ਦੇ ਵਿੱਚ ਬੈਠੇ ਆ, ਦੀਵਾਨ ਸੁਣਦੇ ਆ ਰਹੇ ਆ, ਉਹਦੇ ਵਿੱਚੋਂ ਸਿੱਖਿਆ ਲੈਣ ਵਾਲੀ ਕਿਹੜੀ ਚੀਜ਼ ਹੈ ਕਿ ਬੜੇ ਸੰਸਾਰ ਉੱਤੇ ਲੋਕ ਆਏ ਹੋਣਗੇ, ਬੜੇ ਚਲੇ ਗਏ ਹੋਣਗੇ। ਯਾਦ ਕਿੰਨਾ ਸਮਾਂ ਕੀਤਾ ਗਿਆ ਹੋਵੇਗਾ ਉਹਨਾਂ ਨੂੰ? ਸਾਲ, 6 ਮਹੀਨੇ, 2 ਸਾਲ, 5 ਸਾਲ, 10 ਸਾਲ, ਪਰਿਵਾਰ ਬਾਰੇ ਜਿੰਨਾ ਚਿਰ ਉਹਨਾਂ ਦੀ ਜਿਹੜੀ ਪੀੜ੍ਹੀ ਦੇ ਵਿੱਚ ਉਹ ਵਿਚਰੇ ਸਨ, ਉਹਨਾਂ ਦੇ ਪਰਿਵਾਰ ਵਾਲਿਆਂ ਨੇ ਉਹਨਾਂ ਨੂੰ ਓਨਾ ਸਮਾਂ ਯਾਦ ਕੀਤਾ ਹੋਵੇਗਾ। ਪਰ ਇਹ ਜਿਹੜੇ ਸ਼ਹੀਦ ਸਿੰਘ ਨੇ, ਜਿਨ੍ਹਾਂ ਨੇ ਕੌਮ ਵਾਸਤੇ ਆਪਣਾ ਖੂਨ ਡੋਲ੍ਹਿਆ ਹੈ, ਇਹਨਾਂ ਨੂੰ ਰਹਿੰਦੀ ਦੁਨੀਆ ਤੱਕ ਜਿਹੜਾ ਆ ਉਹ ਸੰਗਤ ਜਿਹੜੀ ਆ ਯਾਦ ਕਰਦੀ ਰਹੇਗੀ। ਸਤਿਗੁਰੂ ਸਾਹਿਬ ਮਹਾਰਾਜ ਜੀ ਗੁਰਬਾਣੀ ਦੇ ਵਿੱਚ ਦੱਸਦੇ ਨੇ ਕਿ ਮਰਨ ਮਨਸਾ ਸੂਰਿਆ ਹੱਕ ਹੈ, ਜੋ ਹੋਏ ਮਰਨ ਪਰਵਾਣੋ। ਕਹਿੰਦੇ ਕਿ ਉਸ ਸੂਰਮੇ ਮਨੁੱਖ ਦਾ ਮਰਨਾ ਜਿਹੜਾ ਹੱਕ ਹੈ, ਸੱਚ ਹੈ। ਹਾਲਾਂਕਿ ਮੌਤ ਸਾਰਿਆਂ ਨੂੰ ਆਉਣੀ ਹੈ, ਗੱਲ ਸੱਚੀ ਹੈ, ਪਰ ਮਰਨਾ ਸੱਚ ਕਿਹਨਾਂ ਦਾ ਹੈ? ਜਿਨ੍ਹਾਂ ਦਾ ਮਰਨਾ ਪ੍ਰਵਾਨ ਹੋ ਜਾਂਦਾ ਹੈ। ਤੇ ਮਰਨਾ ਪ੍ਰਵਾਨ ਕਿਹਨਾਂ ਦਾ ਹੁੰਦਾ ਹੈ? ਜਿਹੜੀ ਆਪਣੀ ਕੌਮ ਦੇ ਲਈ, ਆਪਣੇ ਧਰਮ ਦੇ ਲਈ, ਆਪਣੇ ਦੇਸ਼ ਦੇ ਲਈ ਜਾਨ ਵਾਰ ਜਾਂਦੇ ਨੇ, ਉਹਨਾਂ ਦਾ ਮਰਨਾ ਜਿਹੜਾ ਹੈ ਉਹ ਅਮਰ ਹੋ ਜਾਂਦੇ ਨੇ। ਉਹਨਾਂ ਨੂੰ ਫਿਰ ਮਰੇ ਹੋਏ ਨਹੀਂ ਕਿਹਾ ਜਾਂਦਾ, ਉਹਨਾਂ ਨੂੰ ਸ਼ਹੀਦੀ ਦਾ ਖਿਤਾਬ ਦੇ ਦਿੱਤਾ ਜਾਂਦਾ, ਉਹਨਾਂ ਨੂੰ ਸ਼ਹੀਦਾਂ ਦੇ ਨਾਂ ਦੇ ਉੱਤੇ ਯਾਦ ਕੀਤਾ ਜਾਂਦਾ ਹੈ। ਤੇ ਇਹ ਜਿਹੜੀ ਜੰਗ ਇੱਥੇ ਹੋਈ ਹੈ, ਇਹ ਕਾਹਦੇ ਵਾਸਤੇ ਹੋਈ ਕਿ ਸਾਰੇ ਹਿੰਦੁਸਤਾਨ ਨੂੰ ਜਿਹੜਾ ਹੈ ਅੰਗਰੇਜ਼ਾਂ ਨੇ ਆਪਣੇ ਕਬਜ਼ੇ ਦੇ ਵਿੱਚ ਕਰ ਲਿਆ, ਆਪਾਂ ਸਰਵਣ ਕਰਦੇ ਆ ਰਹੇ ਹਾਂ। ਔਰ ਇਹ ਅਖੀਰਲੀ ਜੰਗ ਜਿਹੜੀ ਹੈ, ਜਿਹਦੇ ਬਾਅਦ ਜਿਹੜਾ ਪੰਜਾਬ ਹੈ ਉਹ ਵੀ ਅੰਗਰੇਜ਼ਾਂ ਦੇ ਕਬਜ਼ੇ ਦੇ ਵਿੱਚ ਹੋ ਗਿਆ ਤੇ ਖਾਲਸਾ ਜਿਹੜਾ ਰਾਜ ਸੀਗਾ ਅੰਗਰੇਜ਼ਾਂ ਨੇ ਉਹਨੂੰ ਆਪਣੇ ਕਬਜ਼ੇ ਦੇ ਵਿੱਚ ਕਰ ਲਿਆ, ਖਾਲਸਾ ਰਾਜ ਵੀ ਖਤਮ ਹੋ ਗਿਆ। ਔਰ ਇਸ ਦੇ ਵਾਸਤੇ ਅਸੀਂ ਅੱਜ ਵੀ ਸਾਡਾ ਮਨ ਚਾਹੁੰਦਾ ਹੈ, ਹਰੇਕ ਸਿੱਖ ਦਾ ਮਨ ਚਾਹੁੰਦਾ ਹੈ ਕਿ ਜਿਹੜੀਆਂ ਸ਼ਹੀਦਾਂ ਸਿੰਘਾਂ ਨੇ ਕੁਰਬਾਨੀਆਂ ਕੀਤੀਆਂ, ਜਿਹੜਾ ਸਾਡਾ ਰਾਜ ਸੀ ਸਾਨੂੰ ਵਾਪਸ ਪਰਤ ਕੇ ਮਿਲ ਜਾਵੇ। ਸੋ ਇਹ ਜਿਹੜੀ ਧਰਤੀ ਹੈ ਸ਼ਹੀਦਾਂ ਸਿੰਘਾਂ ਦਾ ਜਿੱਥੇ ਖੂਨ ਡੁੱਲਿਆ ਹੁੰਦਾ ਹੈ, ਸਾਡੀ ਦਾਅਵੇ ਦੀ ਧਰਤੀ ਹੈ। ਇਹਦੇ ਉੱਤੇ ਅਸੀਂ ਦਾਅਵਾ ਕਰਦੇ ਸਕਦੇ ਹਾਂ ਕਿ ਸਾਡੇ ਵੱਡ ਵਡੇਰਿਆਂ ਨੇ ਇਹਦੇ ਉੱਤੇ ਕੁਰਬਾਨੀਆਂ ਦਿੱਤੀਆਂ ਨੇ, ਇਹਦੇ ਵਾਸਤੇ ਆਪਣਾ ਖੂਨ ਡੋਲ੍ਹਿਆ ਹੈ। ਜਿਵੇਂ ਆਪਾਂ ਯਹੂਦੀਆਂ ਦਾ ਇਤਿਹਾਸ ਪੜ੍ਹਦੇ ਹਾਂ ਨਾ ਗੁਰੂ ਪਿਆਰਿਓ, ਤੇ ਜਦੋਂ ਓਲਡ ਟੈਸਟਾਮੈਂਟ ਪੜ੍ਹਾਂਗੇ ਬਾਈਬਲ ਦਾ, ਬਾਈਬਲ ਦੇ ਦੋ ਭਾਗ ਨੇ, ਇੱਕ ਨੂੰ ਕਹਿੰਦੇ ਨੇ ਓਲਡ ਟੈਸਟਾਮੈਂਟ, ਇੱਕ ਨੂੰ ਕਹਿੰਦੇ ਨੇ ਨਿਊ ਟੈਸਟਾਮੈਂਟ, ਪੁਰਾਣਾ ਅਹਿਦਨਾਮਾ ਤੇ ਨਵਾਂ ਅਹਿਦਨਾਮਾ। ਜਦੋਂ ਆਪਾਂ ਪੁਰਾਣਾ ਅਹਿਦਨਾਮਾ ਪੜ੍ਹਦੇ ਹਾਂ ਤੇ ਉਹਦੇ ਵਿੱਚ ਦੱਸਿਆ ਗਿਆ ਕਿ ਜਿਹੜੇ ਯਹੂਦੀ ਨੇ ਉਹਨਾਂ ਦੇ ਜਿਹੜੇ ਵੱਡ ਵਡੇਰੇ ਸਨ, ਉਹਨਾਂ ਨੂੰ ਯਹੋਵਾ ਨੇ ਕਿਹਾ ਕਿ ਮੈਂ ਤੁਹਾਨੂੰ ਇੱਕ ਐਸੀ ਧਰਤੀ ਦੇਵਾਂਗਾ ਜਿਹਦੇ ਉੱਤੇ ਤੁਹਾਡੀ ਕੌਮ ਵਧੇ ਫੁੱਲੇਗੀ। ਉਹਨੂੰ ਉਹ ਕਹਿੰਦੇ ਨੇ ਵਾਅਦੇ ਦੀ ਧਰਤੀ, ਇੰਗਲਿਸ਼ ਵਿੱਚ ਉਹਨੂੰ ਕਹਿੰਦੇ ਨੇ ਪ੍ਰੋਮਿਸ ਲੈਂਡ, ਕਿ ਮੈਂ ਐਸੀ ਵਾਅਦੇ ਦੀ ਧਰਤੀ ਤੁਹਾਨੂੰ ਦਵਾਂਗਾ ਜਿਹਦੇ ਉੱਤੇ ਤੁਹਾਡੀ ਜਿਹੜੀ ਕੌਮ ਹੈ ਉਹ ਵਧੇ ਫੁੱਲੇਗੀ। ਕਹਿੰਦੇ ਉਹ ਵਾਅਦੇ ਦੀ ਧਰਤੀ ਲੈਣ ਵਾਸਤੇ ਯਹੂਦੀਆਂ ਨੇ ਬਹੁਤ ਲੰਮਾ ਸਮਾਂ ਜਿਹੜਾ ਆ ਸੰਘਰਸ਼ ਕੀਤਾ ਤੇ ਮਿਸਰੀਆਂ ਤੋਂ ਆਜ਼ਾਦੀ ਲੈ ਕੇ ਉਹ ਆਪਣੀ ਜਿਹੜੀ ਵਾਅਦੇ ਦੀ ਧਰਤੀ ਅੱਜ ਇਜ਼ਰਾਈਲ ਦੇਸ਼ ਜਿਹੜਾ ਦੁਨੀਆ ਦੇ ਵਿੱਚ ਆਪਾਂ ਸੁਣਦੇ ਆ, ਉਹਨਾਂ ਨੇ ਪ੍ਰਾਪਤ ਕੀਤਾ। ਉਹਨਾਂ ਦੀ ਉਹ ਵਾਅਦੇ ਦੀ ਧਰਤੀ ਸੀ। ਇਹ ਜਿਹੜਾ ਪੰਜਾਬ ਹੈ, ਜਿਹੜਾ ਸਿੱਖ ਰਾਜ ਹੈ, ਉਹ ਸਾਡੀ ਦਾਅਵੇ ਦੀ ਧਰਤੀ ਹੈ।
ਪ੍ਰੋਫੈਸਰ ਪੂਰਨ ਸਿੰਘ ਦੇ ਜਦੋਂ ਅਸੀਂ ਲਫ਼ਜ਼ ਪੜ੍ਹਦੇ ਹਾਂ ਨਾ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜਦੋਂ ਇਹਨਾਂ ਲਫ਼ਜ਼ਾਂ ਨੂੰ ਅਸੀਂ ਪੜ੍ਹਦੇ ਹਾਂ, ਯਾਦ ਕਰਦੇ ਹਾਂ, ਤੇ ਇਹਦੇ ਉੱਤੇ ਫਿਰ ਅਸੀਂ ਦਾਅਵਾ ਕਰ ਸਕਦੇ ਹਾਂ ਕਿ ਸਾਡੇ ਗੁਰਾਂ ਨੇ, ਸਾਡੇ ਗੁਰੂ ਸਾਹਿਬਾਨਾਂ ਨੇ ਕੁਰਬਾਨੀਆਂ ਕੀਤੀਆਂ, ਸਾਡੇ ਸ਼ਹੀਦ ਸਿੰਘਾਂ ਨੇ ਕੁਰਬਾਨੀਆਂ ਕੀਤੀਆਂ, ਤਾਂ ਜਾ ਕੇ ਜਿਹੜੀ ਇਹ ਧਰਤੀ ਹੈ ਸਾਨੂੰ ਪ੍ਰਾਪਤ ਹੋਈ ਹੈ, ਸਾਡੀ ਦਾਅਵੇ ਦੀ ਧਰਤੀ ਹੈ। ਅੱਜ ਦੇ ਸਮੇਂ ਵਿੱਚ ਵੀ ਅਸੀਂ ਸੰਘਰਸ਼ ਕਰ ਰਹੇ ਹਾਂ, ਮੋਰਚੇ ਲਗਾ ਰਹੇ ਹਾਂ। ਸਮਝਣ ਵਾਲੀ ਗੱਲ ਕੀ ਹੈ ਕਿ ਜਿਵੇਂ ਗਿਆਨੀ ਜੀ ਹੁਣੇ, ਸਿੰਘ ਸਾਹਿਬ ਜੀ ਹੁਣੇ ਹੁਣੇ ਸਾਡੇ ਨਾਲ ਵਿਚਾਰ ਕਰਕੇ ਗਏ ਕਿ ਕਿੱਡਾ ਵੱਡਾ ਮਹਾਨ ਯੁੱਧ ਇੱਥੇ ਹੋਇਆ, ਪਰ ਹਾਰ ਦਾ ਮੂੰਹ ਵੇਖਣਾ ਪਿਆ। ਤੇ ਉਹਦੇ ਬਾਬਤ ਉਹਨਾਂ ਨੇ, ਸ਼ਾਹ ਮੁਹੰਮਦ ਨੇ ਕੀ ਲਾਈਨਾਂ ਜਿਹੜੀਆਂ ਲਿਖੀਆਂ ਕਿ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਪਾਤਸ਼ਾਹੀ ਫੌਜਾਂ ਦੋਵੇਂ ਭਾਰੀਆਂ ਨੇ, ਹੁੰਦੀ ਸਰਕਾਰ ਤੇ ਕਿਤੇ ਮੁੱਲ ਪਾਉਂਦੀ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ। ਕਿ ਉਦੋਂ ਜੇ ਸਾਡੀ ਹਾਰ ਹੋਈ ਤਾਂ ਹੋਈ ਕਿ ਸਾਡੀ ਆਪਣੀ ਸਰਕਾਰ ਨਹੀਂ ਸੀ, ਮਹਾਰਾਜਾ ਰਣਜੀਤ ਸਿੰਘ ਜੀ ਜਿੰਦਾ ਨਹੀਂ ਸਨ। ਤੇ ਜੇ ਅੱਜ ਸਾਡੀ ਹਾਰ ਹੋ ਰਹੀ ਹੈ, ਇਸੇ ਕਰਕੇ ਹੋ ਰਹੀ ਹੈ ਕਿ ਅੱਜ ਵੀ ਸਾਡੀ ਸਰਕਾਰ ਨਹੀਂ, ਭਾਵ ਸਾਡਾ ਕੋਈ ਆਪਣੀ ਜਗ੍ਹਾ ਨਹੀਂ, ਸਾਡਾ ਕੋਈ ਆਪਣਾ ਸਥਾਨ ਨਹੀਂ, ਸਾਡਾ ਖਾਲਿਸਤਾਨ ਨਹੀਂ ਗਾ, ਸਾਡਾ ਖਾਲਸਾ ਰਾਜ ਨਹੀਂ ਗਾ, ਜਿਹਦੀ ਗੱਲ ਕਰਨ ਤੋਂ ਅਸੀਂ ਡਰਦੇ ਹਾਂ। ਯਹੂਦੀਆਂ ਨੇ ਸੰਘਰਸ਼ ਕੀਤਾ ਤੇ ਆਪਣਾ ਜਿਹੜੀ ਵਾਅਦੇ ਦੀ ਧਰਤੀ ਸੀ, ਪ੍ਰੋਮਿਸ ਲੈਂਡ ਸੀ, ਉਹਨੂੰ ਪ੍ਰਾਪਤ ਕਰ ਲਿਆ। ਪਰ ਜਿਹੜੀ ਸਾਡੀ ਦਾਅਵੇ ਦੀ ਧਰਤੀ ਹੈ, ਜਿਹੜੀ ਸਤਿਗੁਰੂ ਸਾਹਿਬ ਜੀ ਨੇ ਸਾਨੂੰ ਦਿੱਤੀ ਹੈ, ਇਹ ਜਿਹੜੇ ਸਾਡੇ ਸੰਘਰਸ਼ ਨੇ, ਸਾਡੇ ਸਮਾਗਮ ਨੇ, ਸਫਲੇ ਉਦੋਂ ਹੈ ਜਦੋਂ ਅਸੀਂ ਉਹ ਚੀਜ਼ ਨੂੰ ਜਿਹੜਾ ਸਤਿਗੁਰੂ ਸਾਹਿਬ ਜੀ ਨੇ ਸਾਨੂੰ ਖਾਲਸਾ ਰੂਪ ਦਿੱਤਾ ਹੈ, ਖਾਲਿਸਤਾਨ ਦਾ ਜਿਹੜਾ ਦਾਅਵਾ ਕੀਤਾ, ਸਾਡੇ ਨਾਲ ਵਾਅਦਾ ਕੀਤਾ ਹੈ, ਉਹਨੂੰ ਪ੍ਰਾਪਤ ਕਰਾਂਗੇ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ ਕਿ ਇਹ ਜਿਹੜੇ ਸਿੰਘ ਸ਼ਹੀਦ ਸਿੰਘ ਨੇ, ਉਹਨਾਂ ਨੇ ਜੋ ਕੁਰਬਾਨੀਆਂ ਦਿੱਤੀਆਂ ਨੇ ਇਸ ਧਰਤੀ ਵਾਸਤੇ, ਸਾਨੂੰ ਉਹਨਾਂ ਦੇ ਪੂਰਨਿਆਂ ਉੱਤੇ ਚੱਲਣਾ ਚਾਹੀਦਾ ਹੈ ਔਰ ਆਪਣੀ ਜਿਹੜੀ ਧਰਤੀ ਹੈ ਉਹਦੇ ਵਾਸਤੇ ਹਮੇਸ਼ਾ ਸੰਘਰਸ਼ ਕਰਦੇ ਰਹਿਣਾ ਚਾਹੀਦਾ ਹੈ, ਕਿਉਂਕਿ ਐਸੀ ਮਰਨੀ ਮਰਨਾ ਚਾਹੀਦਾ ਜਿਹੜੀ ਲੋਕ ਯਾਦ ਕਰਨ। ਵੈਸੇ ਤੇ ਇੱਥੇ ਜਿਹੜੀ ਆਵਾਜਾਈ ਹੈ ਉਹ ਲੱਗੀ ਰਹਿਣੀ ਹੈ। ਸੋ ਇੰਨੀਆਂ ਕੁ ਬੇਨਤੀਆਂ ਕਰਦੇ ਖਿਮਾ ਦੇ ਜਾਚਕ ਹਾਂ। ਕੋਈ ਵਾਧਾ ਘਾਟਾ ਅੱਖਰ ਬੋਲਿਆ ਗਿਆ ਹੋਵੇ ਮੁਆਫ ਕਰਨਾ। ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਕੋਟਾਨ ਕੋਟ ਧੰਨਵਾਦ ਮਹਾਂਪੁਰਖ ਸੰਤ ਬਾਬਾ ਸ਼ਿੰਦਰ ਸਿੰਘ ਜੀ ਦਾ, ਜਿਨ੍ਹਾਂ ਦੀ ਬਦੌਲਤ ਅੱਜ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਨਹੀਂ ਤੇ ਮੇਰੇ ਵਰਗੇ ਨਾਚੀਜ਼ ਜਿਹੇ ਬੰਦੇ ਨੂੰ ਇੰਨੀ ਸੰਗਤ ਦੇ ਵਿੱਚ ਬੋਲਣਾ ਕਿੱਥੇ ਪ੍ਰਾਪਤ ਹੋਣਾ ਸੀ। ਅਖੀਰ ਵਿੱਚ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।